ਰੁੱਖਾਂ ਦੀ ਸਾਡੇ ਜੀਵਨ ਵਿੱਚ ਕੀ ਮਹੱਤਤਾ ਹੈ, ਇਹ ਕਿੰਨੇ ਕੁ ਜ਼ਰੂਰੀ ਹੈ ਜੀ?
ਦੱਸੋ ਦੱਸੋ ਮੋਹਨ ਜੀ।
ਤੁਹਾਡੀ ਆ।
ਵਧੀਆ ਲਈ ਰੁੱਖ ਚੰਗੀ ਗੱਲ ਹੈ, ਕਿਉਂਕਿ ਸਿਹਤ ਨੂੰ ਸਹੀ ਕਰਦੇ ਆ। ਇੱਥੇ ਤਾਂ ਰੁੱਖ ਕੱਟੀ ਜਾ ਰਹੇ ਨੇ ਲੋਕ, ਲਾ ਕੋਈ ਰਿਹਾ ਨਹੀਂ।
ਹਾਂਜੀ।
ਰੁੱਖ ਲਾਉਣੇ ਬਹੁਤ ਜ਼ਰੂਰੀ ਆ।
ਠੀਕ ਹੈ।
ਅਤੇ ਜਿੰਨੇ ਰੁੱਖ ਲੱਗਣਗੇ ਉਨਾ ਪ੍ਰਦੂਸ਼ਣ ਸਹੀ ਹੋਏਗਾ। ਇਹ ਸਿਹਤ ਵਾਸਤੇ ਵੀ ਵਧੀਆ ਹੈ।
ਹਾਂਜੀ ਸਾਡੇ
ਹਰ ਬੰਦੇ ਨੂੰ ਇੱਕ ਪੌਦਾ ਜ਼ਰੂਰ ਲਾਉਣਾ ਚਾਹੀਦਾ।
ਠੀਕ ਹੈ ਜੀ। ਹਾਂਜੀ ਮੋਹਨ ਭਾਜੀ, ਤੁਸੀਂ?
ਪੌਦੇ ਤਾਂ ਜੇ ਲਾਉਣ ਤੇ ਬਹੁਤ ਵਧੀਆ ਚੀਜ਼ ਹੈ ਜੀ ਇਹ।
ਪੌਦਿਆਂ ਨਾਲ ਸਾਡੇ ਆਕਸੀਜਨ ਬਣਦੀ ਆ, ਆਕਸੀਜਨ ਪੈਦਾ ਹੁੰਦੀ ਹੈ।
ਬਿਲਕੁਲ ਬਿਲਕੁਲ ਹਾਂਜੀ ਹਾਂਜੀ, ਆਕਸੀਜਨ ਬਣਦੀ ਆ, ਫਿਰ ਬਾਰਿਸ਼ ਹੁੰਦੀ ਉਹਦੇ ਨਾਲ।
ਹਾਂਜੀ।
ਜਿੰਨਾ ਪੌਦਾ ਲੱਗੂਗਾ ਪੰਜਾਬ ਦੇ ਵਿੱਚ, ਉਨਾ ਹੀ ਬੈਟਰ ਆ।
ਠੀਕ ਹੈ ਜੀ, ਪੌਦਿਆਂ ਦੀ ਬਹੁਤ ਅਹਿਮੀਅਤ ਹੈ, ਪੌਦੇ ਲੱਗਣੇ ਚਾਹੀਦੇ ਆ।
ਬਹੁਤ ਜ਼ਿਆਦਾ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਹਾਂਜੀ ਅਸ਼ੋਕ ਭਾਜੀ।
ਹਾਂਜੀ ਹਾਂਜੀ ਸਰ, ਪੌਦੇ ਲੱਗਣੇ ਚਾਹੀਦੇ ਜੀ, ਪੇੜ ਸਾਰੇ ਫ ਜਿਹੜੇ ਫਲ ਲੱਗਣੇ ਚਾਹੀਦੇ ਆ ਇੱਥੇ। ਇਹ ਜਿਹੜੇ ਲੋਕ ਕੱਟੀ ਜਾਂਦੇ ਆ ਹਰ ਜਗ੍ਹਾ, ਕੋਈ ਰਸਤੇ ਵਿੱਚ ਕੋਈ ਹੈ ਨਹੀਂ ਪੇੜ ਹੈ ਨਹੀਂ ਗਾ।
ਠੀਕ
ਇਹ ਲੱਗਣੇ ਚਾਹੀਦੇ, ਬਹੁਤ ਜ਼ਰੂਰੀ ਹੈਗਾ ਸਾਡੇ ਸਰੀਰ ਵਾਸਤੇ, ਸਾਡੀ ਸਿਹਤ ਵਾਸਤੇ, ਤੰਦਰੁਸਤੀ ਵਾਸਤੇ ਸਭ ਕੁਛ ਸਹੀ ਹੈ।
ਠੀਕ ਹੈ ਜੀ। ਠੀਕ ਹੈ ਜੀ, ਧੰਨਵਾਦ ਜੀ।